ਦੋਸਤੋ, ਇਨਸਾਨੀ ਸਰੀਰ ਦੇ ਕਈ ਹਿੱਸਿਆਂ ਤੇ ਤਿਲ ਹੁੰਦੇ ਹਨ, ਜਿਸ ਨੂੰ ਆਪਾਂ ਅੰਗਰੇਜ਼ੀ ਵਿੱਚ ਮੋਲ ਕਹਿੰਦੇ ਹਾਂ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਇਹ ਤਿਲ ਤੁਹਾਡੀ ਸ਼ਖਸੀਅਤ ਦੇ ਰਾਜ਼ ਖੋਲ੍ਹਦੇ ਹਨ। ਅੱਜ ਦੀ ਵੀਡੀਓ ਵਿੱਚ ਆਪਾਂ ਆਹੀ ਗੱਲ ਕਰਾਂਗੇ ਕਿ ਤਿਲ ਆਪਣੇ ਬਾਰੇ ਕੀ ਕਹਿੰਦੇ ਹਨ। ਮੈਨੂੰ ਇੱਕ ਪੁਰਾਣੀ ਗੱਲ ਯਾਦ ਆਉਂਦੀ ਹੈ। ਸਾਡੀ ਕਲਾਸ ਦੇ ਵਿੱਚ ਇੱਕ ਕੁੜੀ ਪੜ੍ਹਦੀ ਸੀ, ਉਸਦੇ ਨੱਕ ਤੇ ਤਿਲ ਸੀ। ਸਾਡੀ ਸੰਸਕ੍ਰਿਤ ਵਾਲੀ ਮੈਡਮ ਉਸ ਕੁੜੀ ਨੂੰ ਕਹਿੰਦੀ ਆ, ਬੇਟਾ ਤੂੰ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰੇਂਗੀ। ਅਸੀਂ ਬੜੇ ਹੈਰਾਨ ਹੋਏ। ਅਸੀਂ ਪੁੱਛਿਆ, ਮੈਡਮ ਜੀ ਤੁਸੀਂ ਏਦਾਂ ਕਿਉਂ ਕਿਹਾ? ਮੈਡਮ ਨੂੰ ਕੁਝ ਸ਼ਾਸਤਰ ਬਾਰੇ ਗਿਆਨ ਸੀ। ਮੈਡਮ ਕਹਿੰਦੇ ਵੀ ਇਸ ਦੇ ਨੱਕ ਤੇ ਤਿਲ ਹੈ, ਇਸ ਲਈ ਇਹ ਜ਼ਿੰਦਗੀ ਵਿੱਚ ਬਹੁਤ ਤਰੱਕੀ ਕਰੇਗੀ। ਤੇ ਦੋਸਤੋ, ਸੱਚੀ ਹੀ ਕੁੜੀ ਬਹੁਤ ਤਰੱਕੀ ਕਰ ਰਹੀ ਹੈ, ਪੂਰੀ ਦੁਨੀਆ ਘੁੰਮ ਰਹੀ ਹੈ, ਪਰਿਵਾਰ ਵਿੱਚ ਬਹੁਤ ਖੁਸ਼ ਹੈ ਤੇ ਜ਼ਿੰਦਗੀ ਬਹੁਤ ਖੁਸ਼ਹਾਲ ਹੈ। ਇਸ ਨੂੰ ਦੇਖ ਕੇ ਹੀ ਮੇਰੇ ਦਿਮਾਗ ਵਿੱਚ ਵੀ ਗੱਲ ਆਈ, ਕਿਉਂ ਨਾ ਮੈਂ ਵੀ ਤਿਲ ਦੇ ਉੱਤੇ, ਮੋਲ ਦੇ ਉੱਤੇ ਕੁਝ ਸਰਚ ਕਰਾਂ। ਮੈਂ ਸਰਚ ਕੀਤਾ ਸਮੁੰਦਰਿਕ ਸ਼ਾਸਤਰ, ਜੋ ਕਿ ਰਿਸ਼ੀ ਸਮੁੰਦਰ ਨੇ ਲਿਖਿਆ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਠੋਡੀ ਤੇ ਤਿਲ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਜਿਸ ਔਰਤ ਦੀ ਠੋਡੀ ਤੇ ਤਿਲ ਹੁੰਦਾ ਹੈ, ਉਹ ਠੋਡੀ ਤੱਕ ਹੀ ਰਹਿਣਾ ਪਸੰਦ ਕਰਦੀ ਹੈ। ਮਤਲਬ ਕਿ ਜੇ ਉਹ ਕਿਸੇ ਨੂੰ ਜੱਜ ਕਰੇਗੀ, ਕਿਸੇ ਨੂੰ ਪਸੰਦ ਕਰੇਗੀ, ਕਿਸੇ ਨੂੰ ਨਾ ਪਸੰਦ ਕਰੇਗੀ, ਕਿਸੇ ਬਾਰੇ ਆਪਣੀ ਰਾਏ ਦੱਸੇਗੀ, ਉਹ ਉਸ ਨੂੰ ਦੇਖ ਕੇ, ਉਸਦੀ ਠੋਡੀ ਦੇ ਉੱਤੇ ਫੇਸ ਨੂੰ ਦੇਖ ਕੇ ਹੀ ਦੱਸੇਗੀ। ਉਸਦੀ ਸਾਰੀ ਰਾਏ, ਸਾਰੀ ਪਸੰਦ ਤੇ ਨਾਪਸੰਦ ਇਨਸਾਨ ਬਾਰੇ ਉਸਦੀ ਠੋਡੀ ਤੱਕ ਹੀ ਸੀਮਿਤ ਰਹਿ ਜਾਵੇਗੀ। ਦੂਜੀ ਗੱਲ ਕਰਾਂਗੇ ਕੰਨ ਤੇ ਤਿਲ। ਜਿਸ ਇਨਸਾਨ ਦੇ ਕੰਨ ਤੇ ਤਿਲ ਹੁੰਦਾ ਹੈ, ਕਿਹਾ ਜਾਂਦਾ ਹੈ ਕਿ ਉਹ ਛੋਟੀ ਉਮਰ ਵਿੱਚ ਹੀ ਸਫਲਤਾ ਪ੍ਰਾਪਤ ਕਰ ਲੈਂਦਾ ਹੈ। ਹੁਣ ਗੱਲ ਕਰਾਂਗੇ ਖੱਬੀ ਗਲ੍ਹ ਤੇ ਤਿਲ। ਜਿਨ੍ਹਾਂ ਲੋਕਾਂ ਦੀ ਖੱਬੀ ਗਲ੍ਹ ਤੇ ਤਿਲ ਹੁੰਦਾ ਹੈ, ਉਹਨਾਂ ਨੂੰ ਆਰਥਿਕ ਸਮੱਸਿਆ ਕਦੇ ਆਉਂਦੀ ਨਹੀਂ ਤੇ ਉਹਨਾਂ ਦਾ ਘਰੇਲੂ ਜੀਵਨ ਖੁਸ਼ਹਾਲ ਹੁੰਦਾ ਹੈ। ਅੱਗੇ ਹੈ ਬੁੱਲ੍ਹ ਉੱਪਰ ਤਿਲ। ਜਿਨ੍ਹਾਂ ਲੋਕਾਂ ਦੇ ਬੁੱਲ੍ਹਾਂ ਦੇ ਖੱਬੇ ਪਾਸੇ ਤਿਲ ਹੁੰਦਾ ਹੈ, ਉਹ ਉਦਾਰ ਸੁਭਾਅ ਦੇ ਹੁੰਦੇ ਹਨ ਤੇ ਪਰਿਵਾਰ ਦੇ ਲਈ ਸ਼ੁਭ ਹੁੰਦੇ ਹਨ। ਗੱਲ੍ਹ ਉੱਤੇ ਤਿਲ। ਸਮੁੰਦਰਿਕ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੀ ਗੱਲ੍ਹ ਤੇ ਤਿਲ ਹੁੰਦਾ ਹੈ, ਉਹ ਬਹੁਤ ਹੀ ਅਟਰੈਕਟਿਵ ਹੁੰਦੇ ਹਨ, ਸੁਭਾਅ ਦੇ ਪ੍ਰਤੀ ਥੋੜੇ ਤੰਗ ਹੁੰਦੇ ਹਨ, ਗੁੱਸਾ ਜਲਦੀ ਕਰ ਦਿੰਦੇ ਹਨ ਤੇ ਧਨੀ ਵੀ ਹੁੰਦੇ ਹਨ। ਅੱਗੇ ਗੱਲ ਕਰਾਂਗੇ ਮੱਥੇ ਤੇ ਤਿਲ। ਕਿਸੇ ਵਿਅਕਤੀ ਦੇ ਮੱਥੇ ਤੇ ਜਾਂ ਅੱਖਾਂ ਦੇ ਵਿਚਕਾਰ ਤਿਲ ਹੁੰਦਾ ਹੈ। ਮੱਥੇ ਤੇ ਤਿਲ ਹੋਣਾ ਮਤਲਬ ਕਿ ਉਹ ਅਮੀਰ ਸ਼ਖਸੀਅਤ ਦਾ ਹੈ, ਉਸ ਕੋਲੇ ਪੈਸੇ ਦੀ ਕਮੀ ਨਹੀਂ ਹੁੰਦੀ, ਉਹ ਧਨੀ ਹੁੰਦਾ ਹੈ। ਜੇ ਸੁਭਾਅ ਦੀ ਗੱਲ ਕਰੀਏ ਤਾਂ ਉਹ ਆਪਣੇ ਆਪ ਵਿੱਚ ਰਹਿਣਾ ਪਸੰਦ ਕਰਦਾ ਹੈ ਤੇ ਘੁੰਮਣ ਫਿਰਨ ਦਾ ਸ਼ੌਕੀਨ ਹੁੰਦਾ ਹੈ। ਜੇ ਮੱਥੇ ਦੇ ਸੱਜੇ ਪਾਸੇ ਤਿਲ ਹੋਵੇ, ਜਿਸ ਇਨਸਾਨ ਦੇ ਮੱਥੇ ਤੇ ਸੱਜੇ ਪਾਸੇ ਤਿਲ ਹੁੰਦਾ ਹੈ, ਉਹ ਮਨੀ ਮਾਈਂਡਡ ਹੁੰਦਾ ਹੈ। ਉਸ ਨੂੰ ਕੋਈ ਵੀ ਕੰਮ ਕਹਾਂਗੇ ਤਾਂ ਸਭ ਤੋਂ ਪਹਿਲਾਂ ਪੁੱਛੇਗਾ, ਇਸ ਵਿੱਚ ਮੇਰਾ ਕੀ ਫਾਇਦਾ ਹੋਵੇਗਾ, ਮੈਨੂੰ ਕੀ ਮਿਲੇਗਾ। ਮਨੀ ਮਾਈਂਡਡ ਹੋਣ ਦੇ ਕਾਰਨ ਉਸ ਕੋਲੇ ਧਨ ਦੀ ਕਮੀ ਨਹੀਂ ਹੋਵੇਗੀ।
ਇਸ ਦੇ ਉਲਟ ਜੇ ਆਪਣੇ ਮੱਥੇ ਦੇ ਖੱਬੇ ਪਾਸੇ ਤਿਲ ਹੈ, ਉਹ ਇਨਸਾਨ ਸਭ ਤੋਂ ਪਹਿਲਾਂ ਆਪਣੇ ਬਾਰੇ ਸੋਚੇਗਾ। ਜੇ ਉਸ ਨੂੰ ਕੋਈ ਕੰਮ ਕਹੀਏ ਤਾਂ ਉਹ ਦੇਖੇਗਾ ਕਿ ਇਹਦੇ ਵਿੱਚ ਮੈਨੂੰ ਕੀ ਮਿਲ ਸਕਦਾ ਹੈ, ਮੈਂ ਸਿਰਫ ਕੀ ਖੱਟ ਸਕਦਾ ਹਾਂ ਜਾਂ ਫਿਰ ਮੈਂ ਹੋਰ ਇਹਦੇ ਵਿੱਚ ਕੀ ਪ੍ਰਾਪਤ ਕਰ ਸਕਦਾ ਹਾਂ। ਮਤਲਬ ਕਿ ਉਸ ਦੀ ਸ਼ਖਸੀਅਤ ਸਿਰਫ ਆਪਣੇ ਆਪ ਦੇ ਫਾਇਦੇ ਵਾਸਤੇ ਹੋਵੇਗੀ। ਦੋਸਤੋ, ਲਾਸਟ ਵਿੱਚ ਗੱਲ ਕਰਾਂਗੇ ਨੱਕ ਤੇ ਤਿਲ। ਜਿਸ ਇਨਸਾਨ ਦੀ ਨੱਕ ਤੇ ਤਿਲ ਹੁੰਦਾ ਹੈ, ਉਸ ਕੋਲੇ ਪੈਸੇ ਦੀ ਕਦੇ ਕਮੀ ਨਹੀਂ ਹੁੰਦੀ ਤੇ ਘੁੰਮਣ ਫਿਰਨ ਦਾ ਸ਼ੌਕੀਨ ਹੁੰਦਾ ਹੈ। ਦੋਸਤੋ, ਅੱਜ ਆਪਾਂ ਗੱਲ ਕੀਤੀ ਚਿਹਰੇ ਉੱਤੇ, ਸਰੀਰ ਦੇ ਉੱਤੇ ਤਿਲਾਂ ਬਾਰੇ, ਮੋਲ ਬਾਰੇ। ਇਹ ਸਭ ਚੀਜ਼ਾਂ ਸਮੁੰਦਰੀ ਸ਼ਾਸਤਰ ਤੋਂ ਲਈਆਂ ਗਈਆਂ ਹਨ। ਅਸੀਂ ਇਸ ਦੇ ਸਹੀ ਜਾਂ ਗਲਤ ਹੋਣ ਦੀ ਕੋਈ ਵੀ ਪੁਸ਼ਟੀ ਨਹੀਂ ਕਰਦੇ। ਇਹ ਤੁਸੀਂ ਆਪਣੀ ਮੱਤ ਨਾਲ, ਆਪਣੀ ਸਿਆਣਪ ਨਾਲ ਸੋਚਣਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣੇ ਸਾਥੀਆਂ ਨਾਲ ਸਾਂਝੀ ਜ਼ਰੂਰ ਕਰਿਓ। ਜਿਹੜੇ ਦੋਸਤ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ, Gyan De Rahi channel ਨੂੰ ਫੋਲੋ ਜ਼ਰੂਰ ਕਰਿਓ ਤੇ Gyan De Rahi channel ਨੂੰ YouTube ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।